ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਕਲੈਕਸ਼ਨ ਬਹੁਤ ਪਿਆਰੀ ਲੈ ਕੇ ਆਏ ਹਾਂ। ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਸਾਰੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਵੱਧ ਸੋਹਣਾ ਲੱਗਿਆ, ਤੁਸੀਂ ਸਾਨੂੰ ਕਿੱਥੋਂ ਦੇਖ ਰਹੇ ਹੋ ਜੀ ਤੇ ਕਿਵੇਂ ਦੀ ਆਪਣੀ ਤੁਹਾਨੂੰ ਕਲੈਕਸ਼ਨ ਲੱਗਦੀ ਹੈ। ਵੀਡੀਓ ਨੂੰ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਪਿਓਰ ਪਸ਼ਮੀਨੇ ਦੇ ਸੂਟ ਆਉਣਗੇ ਜੀ ਸਾਰੇ। ਮੈਚਿੰਗ ਸੂਟ ਹੈ ਜੀ ਸਾਰੇ। ਬਾਟਮ ਨਾਲ ਪਲੇਨ ਆਊਗੀ ਸ਼ੈਡੋ ਪ੍ਰਿੰਟ ਦੀ, ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ। ਢਾਈ ਢਾਈ ਮੀਟਰ ਦੀ ਕੱਟ ਆਊਗੀ ਸਾਰੇ ਸੂਟਾਂ ਦੀ ਜੀ। ਤਿੰਨ ਮੀਟਰ ਦੀ ਬਾਟਮ ਨਹੀਂ ਆਉਂਦੀ ਜੀ ਨਾਲ, ਢਾਈ ਮੀਟਰ ਦੀ ਬਾਟਮ ਆਉਂਦੀ ਆ ਤੇ ਢਾਈ ਮੀਟਰ ਦੀ ਸ਼ਰਟ ਆਉਂਦੀ ਆ, ਢਾਈ ਮੀਟਰ ਦੀ ਬਾਟਮ ਆਉਂਦੀ ਆ। ਟੋਟਲ ਪੰਜ ਮੀਟਰ ਦਾ ਫੈਬਰਿਕ ਹੁੰਦਾ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣੇ ਪਿਆਰੇ ਪਿਆਰੇ ਜਿਹੇ ਕਲਰ ਹੈ ਤੇ ਇਹ ਦੇਖੋ ਤੁਸੀਂ ਕਿੰਨਾ ਸੋਹਣਾ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ, ਕਿੰਨਾ ਸੋਹਣਾ ਇਹਦਾ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਹੈ ਜੀ ਇਹਨਾਂ ਦਾ ਤੇ ਡਿਜ਼ਾਈਨਿੰਗ ਵੀ ਟੋਟਲੀ ਡਿਫਰੈਂਟ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਤੇ ਬਿਲਕੁਲ ਨਵੇਂ ਕਲਰ ਚਾਰਟ ਹੈ ਜੀ ਤੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਹੈ ਜੀ। ਓਨਲੀ ਹਜ਼ਾਰ ਰੁਪਏ ਦਾ ਇਹ ਸੂਟ ਹੈ ਜੀ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਵਾਲਾ ਸੂਟ ਹਜ਼ਾਰ ਰੁਪਏ ਦੇ ਹੈ ਜੀ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਤੁਸੀਂ ਸਕਰੀਨ ਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਦੇਣਾ ਜੀ ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ। ਸਾਰੇ ਸੂਟ ਬ੍ਰਾਂਡਡ ਆਉਣਗੇ। ਜੇ ਕਿਸੇ ਵੀ ਭੈਣ ਨੇ ਆਪਣਾ ਬਾਟਮ ਤੇ ਜਾਂ ਸੂਟ ਤੇ ਵਰਕ ਕਰਵਾਉਣਾ, ਪੈਚ ਵਰਕ ਕਰਵਾਉਣਾ ਜਾਂ ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਜਿਹੇ ਸੂਟ ਲੱਗਣਗੇ ਜੀ। ਵਰਕ ਨਾਲ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ ਜੀ ਸੂਟ। ਤੇ ਜੇ ਤੁਸੀਂ ਇਹਨਾਂ ਨੂੰ ਐਸੇ ਤਰ੍ਹਾਂ ਬਣਾਉਣਾ ਤਾਂ ਐਸੇ ਤਰ੍ਹਾਂ ਵੀ ਬਣਾ ਸਕਦੇ ਹੋ। ਇਹਨਾਂ ਦੇ ਉੱਪਰ ਹਲਕੀ ਫੁਲਕੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਲੇਸਿਸ ਦੀ, ਬਾਟਮ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਕਰ ਸਕਦੇ ਹੋ। ਸ਼ਰਟ ਨਾਲ ਦੀ ਪੱਟੀ ਲਗਾ ਕੇ ਬਾਟਮ ਦੇ ਉੱਪਰ ਤੁਸੀਂ ਬਹੁਤ ਸੋਹਣੀ ਲੇਸ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਇਹਨਾਂ ਨੂੰ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਤੇ ਬਾਕੀ ਇਹਨਾਂ ਦੀਆਂ ਬਾਟਮ ਦੇ ਵਿੱਚ ਸਾਰਿਆਂ ਦੇ ਵਿੱਚ ਤੁਹਾਨੂੰ ਸ਼ੈਡੋ ਪ੍ਰਿੰਟ ਦੀ ਬਾਟਮ ਮਿਲੂਗੀ, ਸਾਰਿਆਂ ਦੇ ਵਿੱਚ ਨਿੱਕੀ ਬੂਟੀ ਵੀ ਬਣੀ ਹੋਈ ਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਹਾਈ ਕੁਆਲਿਟੀ ਦਾ ਤੁਹਾਨੂੰ ਫੈਬਰਿਕ ਮਿਲੂਗਾ ਤੇ ਫੈਬਰਿਕ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਕੁਛ ਵੀ ਇਹ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ। ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹ ਛਿੱਜੇ ਜੀ ਤੇ ਨਾ ਹੀ ਇਹਦੇ ਕੋਈ ਆਪਣਾ ਇਹਦੇ 'ਚ ਕੋਈ ਵੀ ਇਸ ਤਰ੍ਹਾਂ ਜਿਵੇਂ ਬੁਰ ਆ ਜਾਂਦਾ, ਉਹ ਵੀ ਕੋਈ ਸ਼ਿਕਾਇਤ ਨਹੀਂ ਜੀ ਇਸ ਕੱਪੜੇ ਦੇ ਵਿੱਚ। ਆਪਣਾ ਗਾਰੰਟੀ ਦੇ ਨਾਲ ਸਾਰਾ ਇਹ ਸੂਟ ਹੈ ਜੀ।
ਪੂਰੀ ਗਾਰੰਟੀ ਹੈ ਜੀ ਆਪਣੀ ਸੂਟਾਂ ਦੀ, ਕਿਸੇ ਤੇ ਵੀ ਕੋਈ ਵੀ ਬੁਰ ਨਹੀਂ ਆਊਗਾ ਜੀ। ਡਿਜ਼ਾਈਨਿੰਗ ਸਾਰਿਆਂ ਦੀ ਨਵੀਂ ਆਊਗੀ ਤੇ ਸਾਰਿਆਂ ਦੇ ਕਲਰ ਵੀ ਨਵੇਂ ਆ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਜਿਹਾ ਸਟਾਕ ਹੈ ਜੀ। ਤੇ ਤੁਸੀਂ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਾਂ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਹਾਂ। ਤੇ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਕਿਵੇਂ ਦੇ ਤੁਹਾਨੂੰ ਆਪਣੇ ਸੂਟ ਲੱਗਦੇ ਆ, ਕਿਵੇਂ ਦੀ ਆਪਣੀ ਕਲੈਕਸ਼ਨ ਲੱਗਦੀ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank.